ਸਤਿ ਸ਼੍ਰੀ ਅਕਾਲ ਪਿਆਰੇ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਨੰਗਲ ਅਨੰਦਪੁਰ ਸਾਹਿਬ ਨੈਸ਼ਨਲ ਹਾਈਵੇ ਐਮਪੀ ਕੋਠੀ ਦੇ ਨਜ਼ਦੀਕ ਹਾਦਸਾ ਵਾਪਰ ਗਿਆ ਹੈ, ਜਿੱਥੇ ਇੱਕ ਐਚ ਆਰ ਟੀ ਸੀ ਦੀ ਬੱਸ ਜਿਹੜੀ ਹੈ ਇੱਕ ਹਾਦਸੇ ਦੇ ਵਿੱਚ ਔਰ ਡਰਾਈਵਰ ਜਿਹੜਾ ਫਸ ਗਿਆ ਤੇ ਡਰਾਈਵਰ ਦੀ ਦੱਸੀਆਂ ਜਾ ਰਹੀਆਂ ਕਿ ਲੱਤ ਵਗੈਰਾ ਟੁੱਟ ਗਈ। ਸੋ ਦੂਜੇ ਪਾਸੇ ਆਹ ਟਰੱਕ ਹੈ ਜਿਸ ਨਾਲ ਜਿਸ ਦੀ ਬ੍ਰੇਕ ਮਾਰਨ ਤੇ ਇਹ ਹਾਦਸਾ ਵਾਪਰਿਆ ਹੈ। ਸੋ ਪ੍ਰਤੱਖਦਰਸ਼ੀ ਇੱਥੇ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰ ਲਾਂਗੇ। ਸੋ ਜੀ ਸਰ, ਕੋਈ ਜਾਣਕਾਰੀ ਸਾਂਝੀ ਕਰ ਸਕਦੇ ਹੋ ਕਿ ਕਿਵੇਂ ਹਾਦਸਾ ਵਾਪਰਿਆ ਇਹ?
ਜਾਣਕਾਰੀ, ਜਿਸਲੇ ਐਕਸੀਡੈਂਟ ਹੋਇਆ ਜੀ, ਅਸੀਂ ਤਾਂ ਆਪਣੀ ਦੁਕਾਨ ਦੇ ਮੂਹਰੇ ਖੜੇ ਹੋਏ ਸੀ। ਦੋ ਸਕੂਟਰ ਮੋਟਰਸਾਈਕਲ ਆਪਸ ਦੇ ਵਿੱਚ ਨਾ, ਉਹਨਾਂ ਨੂੰ ਪ੍ਰੋਟੈਕਟ ਬਚਾਉਂਦੇ ਬਚਾਉਂਦੇ ਉਹ ਟਰੱਕ ਵਾਲੇ ਨੇ ਬ੍ਰੇਕ ਲਗਾਈ।
ਜੀ।
ਉਹ ਟਰੱਕ ਵਾਲੇ ਨੇ ਜਿਸ ਤਰ੍ਹਾਂ ਹੀ ਬ੍ਰੇਕ ਲਗਾਈ ਹੈ, ਇਹ ਬੱਸ ਉਹਦੇ ਵਿੱਚ ਹਿੱਟ ਕੀਤੀ ਹੈ। ਡਰਾਈਵਰ ਦਾ ਥੋੜਾ ਨੁਕਸਾਨ ਹੋ ਗਿਆ ਹੈਗਾ, ਉਹਨੂੰ ਹਸਪੀਟਲ ਲੈ ਲੈ ਗਏ।
ਜੀ। ਇਹ ਬੱਸ ਕਿੱਥੋਂ ਕਿੱਥੇ ਜਾ ਰਹੀ ਸੀ, ਕਿੱਥੋਂ ਆ ਰਹੀ ਸੀ ਇਹ?
ਇਹ ਹਿਮਾਚਲ ਤੋਂ ਹੀ ਆ ਰਹੀ ਹੈ, ਦਿੱਲੀ ਜਾ ਰਹੀ ਹੈ। ਹੁਣ ਬੋਰਡ ਤਾਂ ਇਹਦਾ ਪੈਸਾ ਇਸ ਵੇਲੇ ਧਿਆਨ ਚ ਨਹੀਂ ਹੈ।
ਚਿੰਤਪੁਰਨੀ ਤੋਂ ਹੈ। ਅੱਛਾ, ਤੇ ਜਿਹੜੇ ਸਕੂਟਰ ਸਵਾਰ ਮੋਟਰਸਾਈਕਲ ਵਾਲੇ ਦੱਸ ਰਹੇ ਹੋ ਉਹ?
ਉਹ ਤਾਂ ਚਲੇ ਗਏ ਜੀ, ਉਹ ਠੀਕ ਹੈਗੇ, ਉਹਨਾਂ ਨੂੰ ਕੁਝ ਨਹੀਂ ਹੋਇਆ। ਉਹਨਾਂ ਦਾ ਮਾੜਾ ਮੋਟਾ ਬਚੇ ਬੰਪਰ ਜਾਂ ਲਾਈਟ ਜੀ ਟੁੱਟੀ ਹੈ, ਉਹ ਤਾਂ ਚਲੇ ਗਏ ਹੈਗੇ।
ਅੱਛਾ, ਉਹ ਠੀਕ ਨੇ।
ਉਹ ਠੀਕ ਹੈਗੇ।
ਉਹਨਾਂ ਨੂੰ ਬਚਾਉਣ ਦੇ ਚੱਕਰ 'ਚ ਇਹ ਹਾਦਸਾ ਹੋਇਆ।
ਉਹਨਾਂ ਨੂੰ ਬਚਾਉਣ ਦੇ ਚੱਕਰ 'ਚ ਟਰੱਕ ਵਾਲੇ ਨੇ ਬ੍ਰੇਕ ਲਾਈ ਜੀ।
ਹੂੰ
ਟਰੱਕ ਵਾਲੇ ਨੇ ਜਿਹੜੇ ਬ੍ਰੇਕ ਲਗਾਈ ਤਾਂ ਬੱਸ ਪਿੱਛੇ ਤੋਂ ਉਹਦੀ ਬਾਡੀ ਵਿੱਚ ਹਿੱਟ ਕਰ ਗਈ ਜੀ।
ਜੀ ਬਿਲਕੁਲ ਜੀ ਬਿਲਕੁਲ ਜੀ। ਇਸ ਰੋਡ ਤੇ ਰੋਜ਼ਾਨਾ ਹਾਦਸੇ ਵਾਪਰ ਰਹੇ ਨੇ। ਇਸ ਤੋਂ ਪਹਿਲਾਂ ਦਸ ਗਰਾਈ ਦੇ ਵਿੱਚ ਵੀ ਇੱਕ ਹਾਦਸਾ ਵਾਪਰਿਆ, ਜਿੱਥੇ ਕਿ ਇੱਕ ਕੈਂਟਰ ਜਿਹੜਾ ਸੜਕ ਤੋਂ ਥੱਲੇ ਉਤਰ ਗਿਆ। ਸੋ ਦੂਜਾ ਹਾਦਸਾ ਤੁਸੀਂ ਦੇਖ ਸਕਦੇ ਹੋ ਕਿ ਇਹ ਗੱਡੀ ਹਿਮਾਚਲ ਤੋਂ ਜਿਹੜੀ ਐਚ ਆਰ ਟੀ ਸੀ ਦੀ ਹੈ, ਇਸ ਦੇ ਅੱਗੇ ਟਰੱਕ ਚੱਲ ਰਿਹਾ ਸੀ, ਟਰੱਕ ਦੇ ਅੱਗੇ ਮੋਟਰਸਾਈਕਲ ਸਵਾਰ ਚੱਲ ਰਹੇ ਸੀ, ਜਿਨ੍ਹਾਂ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਟਰੱਕ ਵਾਲੇ ਨੇ ਬ੍ਰੇਕ ਮਾਰੀ ਤੇ ਪਿੱਛੋਂ ਇਹ ਗੱਡੀ ਹਿੱਟ ਹੋ ਗਈ, ਜਿਸ ਨਾਲ ਡਰਾਈਵਰ ਜਿਹੜਾ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪੀਟਲ ਲੈ ਕੇ ਜਾਇਆ ਜਾ ਰਿਹਾ। ਆ ਸਰ, ਕਿਹੜੀ ਜਗ੍ਹਾ ਤੋਂ ਹੈ ਤੁਸੀਂ? ਪੁੱਛਦੇ ਹਾਂ ਜੀ। ਦੇਖੋ, ਤੁਸੀਂ ਸਵਾਰੀਆਂ ਦੇਖ ਸਕਦੇ ਹੋ। ਭਾਈ ਸਾਹਿਬ, ਕਿਹੜੀ ਜਗ੍ਹਾ ਤੋਂ ਹੈ? कहाँ से आ रहे थे?
पालमपुर से।
पालमपुर से। कहाँ जाना है आपने?
चंडीगढ़।
ये हादसा कैसे हुआ?
पता नहीं, बोलते कोई स्कूटर था, स्कूटर को बचा रहे थे तो फिर हाँ, मोटरसाइकिल वाला।
मोटरसाइकिल वाले को? जी। आप हाँ जी।
तो आगे ट्रक था चला हुआ, तो मोटरसाइकिल को बचाते बचाते अ, बस उसमें ट्रक में जाके उसने ब्रेक लगाई थी पहले भी, तो वो ट्रक स्पीड में था, वो भी तो आपस में जाके।
ਸਵਾਰੀਆਂ ਸਾਰੀਆਂ ਠੀਕ ਹੈ?
सवारियाँ ठीक है सारी, बस वो ड्राइवर को थोड़ा सा लगा है।
ਨਾ ਜੀ ਬਿਲਕੁਲ ਜੀ, ਤੇ ਸਵਾਰੀਆਂ ਬਿਲਕੁਲ ਸੁਰੱਖਿਅਤ ਹਨ ਔਰ ਇਹ ਏਸੀ ਐਚ ਆਰ ਟੀ ਸੀ ਦੀ ਬੱਸ ਹੈ ਜੋ ਕਿ ਪਾਲਮਪੁਰ ਤੋਂ ਦਿੱਲੀ ਜਾ ਰਹੀ ਹੈ, ਚੰਡੀਗੜ੍ਹ ਜਾ ਰਹੀ ਹੈ।
नहीं नहीं चंडीगढ़ जा।
ਸੋ ਬਿਲਕੁਲ ਜਿਸ ਤਰ੍ਹਾਂ ਕਿ ਅਸੀਂ ਸਵਾਰੀਆਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਦੱਸਿਆ। ਸਰ, ਕੀ ਨਾਮ ਹੈ ਤੁਹਾਡਾ? ਰਾਹੁਲ। ਰਾਹੁਲ ਜੀ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਐਮਪੀ ਦੀ ਕੋਠੀ ਦੇ ਕੋਲ ਇਹ ਹਾਦਸਾ ਵਾਪਰਿਆ। ਐਚ ਪੀ ਸੈਂਤੀ ਈ ਛਪੰਜਾ ਪੈਂਤੀ ਗੱਡੀ ਨੰਬਰ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਵੱਡਾ ਜਾਮ ਲੱਗ ਗਿਆ ਹੈ। ਬਿਲਕੁਲ ਜਿਹੜਾ ਇਹ ਰੋਡ ਹੈ ਛੋਟਾ ਹੋਣ ਦੇ ਕਰਕੇ ਔਰ ਇਹ ਟਰੱਕ ਅੱਗੇ ਚੱਲ ਰਿਹਾ ਸੀ, ਜਿਸ ਦੇ ਪਿੱਛੇ ਇਹ ਬੱਸ ਜਿਹੜੀ ਹੈ ਹਿੱਟ ਕਰ ਗਈ ਔਰ ਕਿਉਂਕਿ ਟਰੱਕ ਦੇ ਅੱਗੇ ਜਿਹੜੇ ਹੈ ਦੋ ਮੋਟਰਸਾਈਕਲ ਸਵਾਰ ਚੱਲ ਰਹੇ ਸੀ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਐਚ ਆਰ ਟੀ ਸੀ ਦੀ ਜਿਹੜੀ ਬੱਸ ਹੈ ਜੋ ਕਿ ਪਾਲਮਪੁਰ ਤੋਂ ਚੰਡੀਗੜ੍ਹ ਵਾਲੇ ਪਾਸੇ ਨੂੰ ਜਾ ਰਹੀ ਸੀ ਤੇ ਐਮਪੀ ਦੀ ਕੋਠੀ ਦੇ ਨਜ਼ਦੀਕ ਇਹ ਹਾਦਸਾ ਵਾਪਰ ਗਿਆ। ਇਸ ਵਿੱਚ ਜਿੰਨੀਆਂ ਵੀ ਸਵਾਰੀਆਂ ਸਨ, ਫਿਲਹਾਲ ਸਾਰੀਆਂ ਸੁਰੱਖਿਅਤ ਦੱਸੀਆਂ ਜਾ ਰਹੀਆਂ ਹਨ। ਸੋ ਬੱਸ ਦੇ ਅੱਗੇ ਟਰੱਕ ਚੱਲ ਰਿਹਾ ਸੀ ਤੇ ਟਰੱਕ ਦੇ ਅੱਗੇ ਮੋਟਰਸਾਈਕਲ ਆਉਣ ਦੇ ਚੱਕਰ 'ਚ ਜਦੋਂ ਟਰੱਕ ਡਰਾਈਵਰ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਬ੍ਰੇਕ ਲਗਾਈ ਗਈ ਤੇ ਉਸ ਤੋਂ ਬਾਅਦ ਇਹ ਪਿੱਛੋਂ ਐਚ ਆਰ ਟੀ ਸੀ ਦੀ ਜਿਹੜੀ ਬੱਸ ਆ ਰਹੀ ਸੀ ਉਸ ਦੇ ਪਿੱਛੇ ਠੁੱਕ ਜਾਂਦੀ ਹੈ, ਜਿਸ ਨਾਲ ਡਰਾਈਵਰ ਇੰਜਰਡ ਹੁੰਦਾ ਹੈ। ਸੋ ਵੱਡਾ ਹਾਦਸਾ ਵਾਪਰਦਾ ਹੈ ਕਿਉਂਕਿ ਰੋਜ਼ਾਨਾ ਇਸ ਰੋਡ ਦੇ ਉੱਤੇ ਅਜਿਹੇ ਹਾਦਸੇ ਵਾਪਰਦੇ ਨੇ, ਕਿਉਂਕਿ ਜਿਹੜਾ ਰੋਡ ਹੈ ਉਹ ਛੋਟਾ ਹੈ ਔਰ ਰੋਜ਼ਾਨਾ ਜਿਹੜੀਆਂ ਗੱਡੀਆਂ ਹੈ ਉਹ ਵੱਧ ਰਹੀਆਂ, ਟ੍ਰੈਫਿਕ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ, ਜਿਸ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਹਾਦਸੇ ਜਿਹੜੇ ਹੈ ਉਹ ਵੱਧਦੇ ਜਾ ਰਹੇ ਨੇ। ਕਈ ਕੀਮਤੀ ਜਾਨਾਂ ਵੀ ਇਹਨਾਂ ਹਾਦਸਿਆਂ ਦੀ ਵਜ੍ਹਾ ਨਾਲ ਚਲੇ ਜਾਂਦੀਆਂ। ਸੋ ਰੋਜ਼ਾਨਾ ਦੀ ਗੱਲ ਹੋ ਗਈ ਕਿ ਕੋਈ ਵੀ ਦਿਨ ਸ਼ਾਇਦ ਖਾਲੀ ਨਹੀਂ ਜਾਂਦਾ ਜਿਸ ਦਿਨ ਕੋਈ ਵੀ ਹਾਦਸਾ ਨਾ ਵਾਪਰੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਸਵਾਰੀਆਂ ਹੈ ਇਸ ਵਕਤ ਸਾਰੀਆਂ ਹੀ ਸੁਰੱਖਿਅਤ ਹਨ। ਸੋ ਇਹਨਾਂ ਨੂੰ ਕਿਸੇ ਦੂਜੀ ਬੱਸ ਦੇ ਵਿੱਚ ਸ਼ਿਫਟ ਕੀਤਾ ਜਾਏਗਾ। ਸੋ ਇਹ ਗੱਡੀ ਏਸੀ ਬੱਸ ਹੈ ਜੋ ਕਿ ਜਿਸ ਨਾਲ ਹਾਦਸਾ ਹੋ ਗਿਆ, ਐਚ ਪੀ ਸੈਂਤੀ ਈ ਛਪੰਜਾ ਪੈਂਤੀ। ਤੇ ਤੁਸੀਂ ਦੇਖ ਸਕਦੇ ਹੋ ਕਿ ਫਿਲਹਾਲ ਡਰਾਈਵਰ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਇਆ ਹੈ। ਸਵਾਰੀਆਂ ਜਿਹੜੀਆਂ ਹੈ ਬਿਲਕੁਲ ਠੀਕ ਠਾਕ ਦੱਸੀਆਂ ਜਾ ਰਹੀਆਂ।
ਜੀ। ਸੋ ਹੁਣ ਇਹਨਾਂ ਸਵਾਰੀਆਂ ਨੂੰ ਕਿਸੇ ਦੂਜੀ ਬੱਸ ਵਿੱਚ ਸ਼ਿਫਟ ਕੀਤਾ ਜਾਏਗਾ। ਜੀ ਭਾਈ ਸਾਹਿਬ, ਬਚਾਅ ਹੋ ਗਿਆ?
ਹਾਂ, ਬਚਾਅ ਹੋਇਆ ਹੈ, ਡਰਾਈਵਰ ਹੈ।
ਕੀ ਨਾਮ ਹੈ ਤੁਹਾਡਾ? ਤੁਸੀਂ ਕੰਡਕਟਰ ਹੋ?
ਹਾਂ, ਮੈਂ ਕੰਡਕਟਰ ਰਾਜੇਸ਼ ਕੁਮਾਰ।
ਕੀ ਨਾਮ ਹੈ? ਰਾਜੇਸ਼ ਜੀ, ਇਹ ਹਾਦਸਾ ਕਿੱਦਾਂ ਹੋਇਆ?
ਇਹ ਤਾਂ ਇਹ ਉਹਦੇ ਨਾਲ ਨਾ ਟਰੱਕ ਜਾ ਰਿਹਾ ਅੱਗੇ, ਉਹ ਟਰੱਕ ਦੇ ਅੱਗੇ ਦੋ ਬਾਈਕ ਵਾਲੇ ਗਿਰ ਗਏ।
ਜੀ ਜੀ,
ਇਹ ਸਾਹਮਣੇ ਡੰਪਰ ਉਹ ਮਿੰਨੀ ਇੱਕਦਮ ਬ੍ਰੇਕ ਮਾਰੀ, ਸਾਡੀ ਬ੍ਰੇਕ ਸਿੱਧਾ।
ਪਿੱਛੇ ਗੱਡੀ ਵੱਜ ਗਈ। ਡਰਾਈਵਰ ਠੀਕ ਹੈ ਫਿਲਹਾਲ?
ਫਿਲਹਾਲ ਠੀਕ ਹੀ ਹੈ ਡਰਾਈਵਰ।
ਕਿੰਨੀ ਕੁ ਸੱਟ ਲੱਗੀ ਹੈ?
ਉਹਨੂੰ ਲੱਗੀ ਹੈ ਪੈਰ 'ਚ ਨਾ, ਹਸਪੀਟਲ ਗਏ ਆ।
ਓਕੇ, ਤੇ ਜਿਹੜੀਆਂ ਇਹ ਸਵਾਰੀਆਂ ਹੁਣ ਇਹਨਾਂ ਨੂੰ ਸ਼ਿਫਟ ਕਰੋਗੇ?
ਹਾਂ, ਇਹ ਦੂਜੀ ਗੱਡੀ 'ਚ ਕਰਨੀ।
ਠੀਕ ਹੈ, ਧੰਨਵਾਦ ਜੀ। ਬਿਲਕੁਲ ਜੀ, ਕੰਡਕਟਰ ਰਾਜੇਸ਼ ਕੁਮਾਰ ਨੇ ਦੱਸਿਆ ਕਿ ਜਿਵੇਂ ਕਿ ਇਹ ਹਾਦਸਾ ਵਾਪਰਨ ਦਾ ਕਾਰਨ ਹੈ ਕਿ ਟਰੱਕ ਦੇ ਅੱਗੇ ਜਦੋਂ ਦੋ ਮੋਟਰਸਾਈਕਲ ਸਵਾਰ ਆ ਜਾਂਦੇ ਨੇ, ਉਹਨਾਂ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਜਦੋਂ ਉਹ ਬ੍ਰੇਕ ਲਗਾਉਂਦਾ ਹੈ ਤਾਂ ਪਿੱਛੋਂ ਇਹ ਜਿਹੜੀ ਬੱਸ ਹੈ ਹਿੱਟ ਹੋ ਜਾਂਦੀ ਹੈ ਤੇ ਜਿਸ ਨਾਲ ਇਹ ਹਾਦਸਾ ਵਾਪਰ ਗਿਆ। ਸੋ ਤਸਵੀਰਾਂ ਰਹੇ ਹੋ Sada Channel Power of Truth ਤੇ। ਸੋ ਪਿਆਰੇ ਦਰਸ਼ਕੋ, ਇਸ ਚੈਨਲ ਨੂੰ ਵੱਧ ਤੋਂ ਵੱਧ ਤੁਸੀਂ ਸਬਸਕ੍ਰਾਈਬ, ਫੋਲੋ ਔਰ ਲਾਈਕ, ਸ਼ੇਅਰ ਜ਼ਰੂਰ ਕਰੋ ਤਾਂ ਕਿ ਹਰੇਕ ਅਪਡੇਟ ਆਪ ਤੱਕ ਅਸੀਂ ਸਮੇਂ ਸਿਰ ਪਹੁੰਚਾਉਂਦੇ। ਅੱਜ ਜਿਹੜਾ ਹਾਦਸਾ ਵਾਪਰਿਆ ਹੈ ਐਮਪੀ ਕੋਠੀ ਦੇ ਨਜ਼ਦੀਕ ਵਾਪਰਿਆ ਹੈ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਯਾਦਵ ਸਵੀਟ ਐਂਡ ਪੇਠਾ ਭੰਡਾਰ ਹੈ, ਉਹਦੇ ਬਿਲਕੁਲ ਸਾਹਮਣੇ ਇਹ ਹਾਦਸਾ ਵਾਪਰਿਆ, ਜਿਸ ਨਾਲ ਐਚ ਆਰ ਟੀ ਸੀ ਬੱਸ ਦਾ ਜਿਹੜਾ ਡਰਾਈਵਰ ਹੈ ਉਹ ਫੱਟੜ ਹੋਇਆ। ਬਾਕੀ ਸਵਾਰੀਆਂ ਜਿਹੜੀਆਂ ਉਹ ਬਿਲਕੁਲ ਸੁਰੱਖਿਅਤ ਹਨ। ਸੋ ਰੋਡ ਛੋਟਾ ਹੋਣ ਕਰਕੇ ਰੋਜ਼ਾਨਾ ਅਜਿਹੇ ਹਾਦਸੇ ਵਾਪਰ ਰਹੇ ਨੇ। ਸੋ ਸਰਕਾਰ ਕੋਲ ਬਾਰ-ਬਾਰ ਲੋਕੀ ਮੰਗ ਕਰ ਰਹੇ ਨੇ ਕਿ ਜਲਦ ਇਸ ਰੋਡ ਨੂੰ ਚੌੜਾ ਕਰਨ ਦਾ ਕੰਮ ਸ਼ੁਰੂ ਕੀਤਾ ਜਾਏ ਤਾਂ ਕਿ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ। ਸੋ ਨਵੀਂ ਅਪਡੇਟ ਦੇ ਲਈ, ਨਵੀਆਂ ਖਬਰਾਂ ਦੇ ਲਈ ਜੁੜੇ ਰਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਐਚ ਆਰ ਟੀ ਸੀ ਦੀ ਜਿਹੜੀ ਬੱਸ ਹੈ ਜੋ ਕਿ ਪਾਲਮਪੁਰ ਤੋਂ ਚੰਡੀਗੜ੍ਹ ਵਾਲੇ ਪਾਸੇ ਨੂੰ ਜਾ ਰਹੀ ਸੀ ਤੇ ਐਮਪੀ ਦੀ ਕੋਠੀ ਦੇ ਨਜ਼ਦੀਕ ਇਹ ਹਾਦਸਾ ਵਾਪਰ ਗਿਆ। ਇਸ ਵਿੱਚ ਜਿੰਨੀਆਂ ਵੀ ਸਵਾਰੀਆਂ ਸਨ, ਫਿਲਹਾਲ ਸਾਰੀਆਂ ਸੁਰੱਖਿਅਤ ਦੱਸੀਆਂ ਜਾ ਰਹੀਆਂ ਹਨ। ਸੋ ਬੱਸ ਦੇ ਅੱਗੇ ਟਰੱਕ ਚੱਲ ਰਿਹਾ ਸੀ ਤੇ ਟਰੱਕ ਦੇ ਅੱਗੇ ਮੋਟਰਸਾਈਕਲ ਆਉਣ ਦੇ ਚੱਕਰ 'ਚ ਜਦੋਂ ਟਰੱਕ ਡਰਾਈਵਰ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਬ੍ਰੇਕ ਲਗਾਈ ਗਈ ਤੇ ਉਸ ਤੋਂ ਬਾਅਦ ਇਹ ਪਿੱਛੋਂ ਐਚ ਆਰ ਟੀ ਸੀ ਦੀ ਜਿਹੜੀ ਬੱਸ ਆ ਰਹੀ ਸੀ ਉਸ ਦੇ ਪਿੱਛੇ ਠੁੱਕ ਜਾਂਦੀ ਹੈ, ਜਿਸ ਨਾਲ ਡਰਾਈਵਰ ਇੰਜਰਡ ਹੁੰਦਾ ਹੈ। ਸੋ ਵੱਡਾ ਹਾਦਸਾ ਵਾਪਰਦਾ ਹੈ ਕਿਉਂਕਿ ਰੋਜ਼ਾਨਾ ਇਸ ਰੋਡ ਦੇ ਉੱਤੇ ਅਜਿਹੇ ਹਾਦਸੇ ਵਾਪਰਦੇ ਨੇ, ਕਿਉਂਕਿ ਜਿਹੜਾ ਰੋਡ ਹੈ ਉਹ ਛੋਟਾ ਹੈ ਔਰ ਰੋਜ਼ਾਨਾ ਜਿਹੜੀਆਂ ਗੱਡੀਆਂ ਹੈ ਉਹ ਵੱਧ ਰਹੀਆਂ, ਟ੍ਰੈਫਿਕ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ, ਜਿਸ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਹਾਦਸੇ ਜਿਹੜੇ ਹੈ ਉਹ ਵੱਧਦੇ ਜਾ ਰਹੇ ਨੇ। ਕਈ ਕੀਮਤੀ ਜਾਨਾਂ ਵੀ ਇਹਨਾਂ ਹਾਦਸਿਆਂ ਦੀ ਵਜ੍ਹਾ ਨਾਲ ਚਲੇ ਜਾਂਦੀਆਂ। ਸੋ ਰੋਜ਼ਾਨਾ ਦੀ ਗੱਲ ਹੋ ਗਈ ਕਿ ਕੋਈ ਵੀ ਦਿਨ ਸ਼ਾਇਦ ਖਾਲੀ ਨਹੀਂ ਜਾਂਦਾ ਜਿਸ ਦਿਨ ਕੋਈ ਵੀ ਹਾਦਸਾ ਨਾ ਵਾਪਰੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਸਵਾਰੀਆਂ ਹੈ ਇਸ ਵਕਤ ਸਾਰੀਆਂ ਹੀ ਸੁਰੱਖਿਅਤ।